ਮੈਂ 2014 ਹੀ ਗਿਆ ਸੀ ਸੁਰਦੀ ਅਰਬੀਏ ਉਸ ਤੋਂ ਬਾਅਦ ਫਿਰ ਪਹਿਲੀ ਕੰਪਨੀ ਸਾਡੀ ਬੰਦ ਹੋ ਗਈ ਫਿਰ ਅਸੀਂ ਤਨਜ਼ਿਲ ਕਰਾਇਆ ਦੂਸਰੀ ਕੰਪਨੀ ਦੂਸਰੀ ਕੰਪਨੀ ਛੋ ਗਿਆ ਸੀ ਮੈਨੂੰ 4-5 ਸਾਲ ਹੋ ਗਏ ਸੀ ਇਹ ਤੇ 2023 ਚ ਮੈਂ ਉਹਨਾਂ ਨੂੰ ਛੁੱਟੀ ਦਾ ਕਹਿ ਰਿਹਾ ਸੀਗਾ ਵੀ ਆਉਂਦਾ ਤੇ ਛੁੱਟੀ ਨਹੀਂ ਦੇ ਰਹੇ ਸੀ ਇਸ ਕਰਕੇ ਫਿਰ ਉਹਨੇ ਮੇਰੇ ਤੇ ਝੂਠਾ ਇਲਜ਼ਾਮ ਲਗਾਤਾ ਦਾਵਾ ਕਰ ਦਿੱਤਾ ਕੰਪਨੀ ਨੇ ਚੋਰੀ ਦਾ 2023 2023 ਚ 2023 ਚ 8 ਮਹੀਨੇ ਉਦੋਂ ਬਾਅਦ ਫਿਰ ਮੇਰਾ 4.5 ਮਹੀਨੇ ਛੁਰਤੇ ਖਾਣੇ ਰੱਖਿਆ ਠਾਣੇ ਚ ਤੇ ਉਦੋਂ ਬਾਅਦ ਫਿਰ ਮੈਨੂੰ ਜੇਲ੍ਹ ਚ ਕੱਲ ਦਿੱਤਾ ਤੇ ਜੇਲ੍ਹ ਚ ਮੇਰਾ ਕੋਰਟ ਚੱਲਿਆ ਕੋਰਟ ਚੱਲਿਆ ਤੇ ਪਹਿਲੀ ਤਰੀਕਾਈ ਮੇਰੀ ਬਿਲਿੰਗ ਦੇ ਬਾਅਦ ਕਿਉਂ ਜੇਲ੍ਹ ਚ ਮਿਲਣਾ ਹੋ ਗਿਆ ਇਸ ਦਾ ਗੈਨ ਫਿਰ ਜੱਜ ਨੇ ਮੈਨੂੰ ਬਰੀ ਦੇ ਦਿੱਤਾ ਸੀਗਾ ਉਦੋਂ ਬਾਅਦ ਫਿਰ ਉਨੀ ਇਸ ਤਰ੍ਹਾਂ ਕੀਤਾ ਵੱਡੇ ਕੋਰਟ ਚ ਫਿਰ ਵੱਡੇ ਕੋਰਟ ਨੇ ਵੀ ਜੱਜਾਂ ਨੇ ਮੈਨੂੰ ਉਹੀ ਫੈਸਲਾ ਰੱਖਿਆ ਉਦੋਂ ਬਾਅਦ ਚ ਛੱਡਣ ਦੇ ਹੁਕਮ ਮਿਲ ਗਏ ਸੀਗੇ ਦੋ ਵਾਰੀ ਤੇ ਫੇ ਛੱਡਿਆ ਨਹੀਂ ਸੀਗਾ ਸੌਦੀਆ ਰੋ ਕੈਪਟਨ ਨੇ ਇਨੀਸ਼ੀਏਟ ਕੀਤਾ ਜੱਲਮ ਨੇ ਦੋ ਦੁਬਾਰਾ ਜ ਫੇਰ ਮੈਨੂੰ ਸਾਢੇ ਤਿੰਨ ਮਹੀਨੇ ਉਹ ਨਹੀਂ ਮੇਰੇ ਖਰਾਬ ਕਰਤੇ ਤੇ ਮੈਸੀ ਬਾਰ ਬਾਰ ਆ ਰਹੀ ਸੀ ਪਛਰੇ ਸੀ ਵੀ ਕਿਉਂ ਨਹੀਂ ਛੱਡ ਰਹਾ ਹੈਗੇ ਤੇ ਮੈਸੀ ਨੂੰ ਵੀ ਕੁਛ ਨਹੀਂ ਦੱਸ ਰਿਹਾ ਸੀਗੇ ਤੇ ਫੇ ਸਾਢੇ ਤਿੰਨ ਮਹੀਨੇ ਬਾਅਦ ਮੈਨੂੰ ਛੱਡਿਆ ਉਹਨੇ ਜਾਨੀ ਇੱਕ ਸਾਲ ਮੇਰਾ ਪੂਰਾ ਖਰਾਬ ਕਰ ਦਿੱਤਾ ਫੇਰ ਉਸ ਤੋਂ ਬਾਅਦ ਬਾਹਰ ਨਿਕਲੇ ਤਾਂ ਉਸ ਤੋਂ ਬਾਅਦ ਫੇ ਖਾਸ ਦਾ ਵਿਭਾਗ ਮਾਤਾ ਉਹਨੇ ਕੰਪਨੀ ਨੇ ਉਦੇ ਵਿੱਚੋਂ ਹੀ ਮੈਨੂੰ ਬਰੀ ਮਿਲ ਗਿਆ ਸੀਗਾ। ਵੈਨਨ ਉਸੇ ਮੇਰਾ ਵੀਜ਼ਾ ਨੀਕੈਸਰ ਕਰ ਰਹੇ ਸੀਗੇ ਤੇ ਫਿਰ ਉਸ ਤੋਂ ਬਾਅਦ ਚ ਗਿਆ ਮੈਸੀ ਇੰਡੀਅਨ ਮੈਸੀ ਨੇ। ਜਦੋਂ ਬਾਬਾ ਜੀ ਨੇ ਵੀ ਫੈਕਸ ਹਮਾਰੀਆਂ ਵੀ ਬੰਦਾ ਕਿਉਂ ਨਹੀਂ ਕੱਲ ਰਹੇਗੀ। ਤੇ ਫਿਰ ਐਨਓਸੀ ਮੈਨੂੰ ਫਿਰ ਆਨਲਾਈਨ ਤੇ ਮੈਸੀਆ ਮਿਲਿਆ। ਕਿਨੇ ਸਾਲ ਬਾਅਦ ਵਾਪਸ ਕਰਦੇ ਹਾਂ। ਵਾਪਸੀ ਦੀ ਆਸ ਕਰ ਕਿਵੇਂ ਕਰੀ। ਵਾਪਸੀ ਦੀ ਆਸ ਤਾਂ ਫਿਰ ਜਦੋਂ ਮੇਰਾ ਕੇਸ ਹੀ ਖਤਮ ਹੋ ਗਿਆ ਸੀਗਾ ਤੇ 6 ਮਹੀਨੇ ਬਾਅਦ ਤਾਂ ਆਸ ਰਹੇਗੀ ਕਿ ਵਾਪਸ ਮੋੜ ਸਕਦੇ। ਨਹੀਂ ਜਦੋਂ ਪਹਿਲਾਂ ਜਦੋਂ ਫੜਾਇਆ ਸੀਗਾ ਉਹਨੇ ਦਾਵਾ ਕੀਤਾ ਸੀ ਉਹ ਤੋਂ ਕੁਝ ਨਹੀਂ ਆਸ ਸੀ ਕਿ ਵੀ ਕੁਝ ਵੀ ਹੋ ਸਕਦਾ ਵੀ ਸੌਦੀ ਹੈਗੇ ਆ ਵੀ ਸੌਦੀਆਂ ਦੀ ਸੁਣਨਗੇ ਪਰ ਨਹੀਂ ਜਿਹੜੇ ਜੱਜ ਹੈ ਉਧਰ ਦੇ ਜੱਜ ਬਹੁਤ ਵਧੀਆ ਹਨ ਕਾਨੂੰਨ ਤਾਂ ਸਖਤ ਹੈਗੇ ਜਿਹਨੇ ਗਲਤੀਆਂ ਕੀਤੀ ਉਹਨਾਂ ਲਈ ਕਾਨੂੰਨ ਸਖਤ ਹੈਗੇ ਪਰ ਜਿਹੜੇ ਬੇਕਸੂਰ ਹੈ ਉਹਨਾਂ ਲਈ ਨਹੀਂ ਹੈ ਕਿ ਜੱਜ ਜਿਹੜੇ ਲੱਗਦਾ ਸੀ ਕੀ ਹੋ ਸਕਦਾ ਸੀ ਘਟਮਾਰ ਹੋ ਸਕਦਾ ਵੀ ਮੈਨੂੰ ਇਹ ਲੱਗਦਾ ਸੀਗਾ ਵੀ ਸਜ਼ਾ ਹੋ ਸਕਦੀ ਹੈ ਵੀ ਸੌਦੀ ਦਲੀਲਾਂ ਗਲਤ ਗਲਤ ਪੇਸ਼ ਕਰ ਸਕਦਾ ਹੈ ਪਰ ਉਹ ਜੋ ਉਧਰ ਲਈ ਸੀਗੇ ਜੱਜ ਸੀਗੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਪੂਰਾ ਸਾਰਾ ਦੇਖਿਆ ਤੋਂ ਕਹਿੰਦੇ ਨਹੀਂ ਦੇਖ ਸੂਰੇ ਤੂੰ ਬਾਬਾ ਜੀ ਨੇ ਰਾਬਤਾ ਬਾਬਾ ਜੀ ਦੇ ਰਾਬਤਾ ਘਰ ਵਾਲਿਆਂ ਨੇ ਕੀਤਾ ਸੀਗਾ ਤੇ ਘਰ ਦੇ ਆਏ ਸੀਗੇ ਇੱਥੇ ਤੇ ਬਾਬਾ ਜੀ ਨੂੰ ਆ ਕੇ ਕਿਹਾ ਤੇ ਬਾਬਾ ਜੀ ਨੇ ਫਿਕਸ ਕਰ ਮਾਰੀਆਂ ਦਿੱਲੀ ਮੈਸੇਜ ਮਾਰੀਆਂ ਫਿਕਸਾਂ ਦਿੱਲੀ ਲੱਗੇ ਜੀ ਹਾਲ ਕੇ ਜਣਗੇ 6 7 ਤੱਕ ਬੰਦੇ ਨਾ ਹਾਂ ਸਤਿਗੁਰੂ ਜੀ ਲਾਗ। ਹਾਂਜੀ। ਹੁੰਦਾ ਅੱਛਾ ਲੱਗ ਰਿਹਾ ਏ। ਜਿੱਥੇ ਕਿ ਨਾ ਜੋਨੇ ਬਾਕੀ ਨੇ ਜਿਹੜੇ ਬਾਕੀ ਆਨ ਠੀਕ ਆ ਆਪਣਾ ਕੰਮ ਕਰਨ ਪਰ ਦੇਖਣ ਸੌਦੀ ਚੰਗੇ ਵੀ ਹੁੰਦੇ ਵਿੱਚ ਮਾਰੇ ਵੀ ਹੁੰਦੇ। ਇੱਕ ਵਾਰੀ ਛੁੱਟੀ ਮੰਗਣ ਕਰਨੇ ਛੁੱਟੀ ਕਰ ਨੂੰ ਬਸ 4 ਸਾਲ ਹੋ ਗਏ ਸੀਗੇ ਮੈਨੂੰ। 2019 ਵਿੱਚ ਮੈਂ ਛੁੱਟੀ ਕੱਟ ਕੇ ਗਿਆ ਸੀਗਾ ਤੇ ਮੁੜ ਕੇ ਛੁੱਟੀ ਨਹੀਂ ਮੈਂ ਆਇਆ ਸੀਗਾ। ਕਾਰਡ ਨਹੀਂ ਬਣਾਉਂਦੇ। ਕਾਰਡ ਨਹੀਂ ਬਣਾ ਰਹੇ ਸੀਗੇ, ਆਈਡੀ ਨਹੀਂ ਬਣਾ ਰਹੇ ਸੀਗੇ। ਉਈ ਆਈਡੀ ਮੈਂ ਉਹਨਾਂ ਨੂੰ ਜੋੜ ਪਾ ਰਿਆ ਸੀਗਾ ਵੀ ਆਈਡੀ ਬਣਾ ਤੋਂ ਮੇਰੀ ਪਰ ਆਈਡੀ ਨਹੀਂ ਬਣਾ ਕੇ ਦਿੰਦੇ ਸੀਗਾ ਹਾਂਜੀ ਉਹ ਬਾਬਾ ਜੀ ਬਾਬਾ ਜੀ ਦੇ ਸਾਥ ਦਿੱਤਾ ਸਾਵੀ ਭਾਈ ਨੂੰ ਬਹੁਤ ਜਣੇ ਆਹ ਸਾਵੀ ਭਾਈ ਨੇ ਬਹੁਤ ਕੋਲ ਕੀਤੀ ਬਹੁਤ ਸਾਵੀ ਭਾਈ ਨੇ ਬਹੁਤ ਦਿੱਤਾ ਹਾਂਜੀ ਤੇ ਮਧਿਯ ਬਾਬਾ ਜੀ ਨੇ ਜਿਸ ਤਰ੍ਹਾਂ ਲਗਾਤਾਰ ਸਾਡੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾਂਦੇ ਆ ਉੱਥੇ ਜਾ ਕੇ ਜੋ ਖਜਲ ਖੁਆਰੀ ਹੁੰਦੀ ਹੈ ਅਹੀ ਲਗਾਤਾਰ ਜਿਸ ਤਰ੍ਹਾਂ ਅਮਰੀਕਾ ਤੋਂ ਵਾਪਸ ਆਏ ਕਿਸ ਤਰ੍ਹਾਂ ਹੱਥ ਕੜੀਆਂ ਲਾ ਕੇ ਉਹ ਬੜੀ ਦੁਖਦਾਈ ਖਬਰ ਜਿਹੜੀ ਹੈਗੀ ਹੈ ਹਰੇ ਹਰਦੇ ਨੂੰ ਬੇਦਨਨ ਵਾਲੀ ਹੈ ਸੋ ਜਿਸ ਤਰ੍ਹਾਂ ਜੰਗਲਾਂ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਨੌਜਵਾਨ ਜਿਹੜੇ ਹੈ ਮਾਪੇ ਦੇ ਤੋਂ ਵੀ ਦੂਰ ਹੋ ਜਾਂਦੇ ਆ ਤੇ ਉਹ ਉਹਨਾਂ ਦਾ ਮੁੜ ਕੇ ਵਾਪਸ ਵੀ ਨਹੀਂ ਆਉਂਦੇ ਸੋ ਇਸੇ ਤਰ੍ਹਾਂ ਇੱਕ ਜਲੰਧਰ ਪਿੰਡ ਦੇ ਮੇਠੜੇ ਪਿੰਡ ਦੇ ਰਹਿਣ ਵਾਲੇ ਨਰੇਸ਼ ਕੁਮਾਰਾ ਜਿਹੜਾ ਅੱਜ ਤੋਂ 6 ਸਾਲ ਪਹਿਲਾਂ ਸਾਊਦੀ ਅਰਬ ਦੇ ਵਿੱਚ ਗਿਆ ਸੀ ਉੱਥੇ ਉਹਨਾਂ ਨੂੰ ਜਿਹੜਾ ਹੈ ਚੌਂਕੀਦਾਰੀ ਦਾ ਕੰਮ ਜਿਹੜਾ ਉਹਨੂੰ ਮਿਲਿਆ ਤੇ ਉਹਨਾਂ ਨੇ ਉਹਦੇ ਉੱਤੇ ਇਲਜ਼ਾਮ ਲਾ ਕੇ ਇਹਨਾਂ ਦੇ ਉੱਤੇ ਤੇ ਇਹਨਾਂ ਨੂੰ ਜਿਹੜਾ ਹੈਗਾ ਉੱਥੇ ਬੰਦੀ ਬਣਾ ਕੇ ਰੱਖਿਆ ਹੋਇਆ ਸੀ ਤੇ 2023 ਦੇ ਵਿੱਚ ਇਹਨਾਂ ਦਾ ਪਰਿਵਾਰ ਆਇਆ ਤੇ ਇਹਨਾਂ ਨੇ ਆਪਣੀ ਦਰਦਖਾਣੀ ਸਾਰੀ ਦੱਸੀ ਤੇ ਉਹਨਾਂ ਦੇ ਜਿਸ ਤਰ੍ਹਾਂ ਇਹਨਾਂ ਦੇ ਨਾਲ ਗੱਲਬਾਤ ਵੀ ਹੋਣੀ ਸ਼ੁਰੂ ਕੀਤੀ ਫਿਰ ਇਹਨਾਂ ਨੇ ਜਿਹੜੀ ਹੈਗੀ ਅੰਬੈਸੀ ਨੂੰ ਅਸੀਂ ਲੈਟਰ ਲਿਖਿਆ ਅੰਬੈਸੀ ਨੇ ਇਹਨਾਂ ਨੂੰ ਉਦੇ ਕੋਲ ਛੜਵਾ ਕੇ ਤੇ ਉਹ ਫਿਰ ਪੋਲਿਸ ਕੋ ਲੈ ਗਈ ਕਿਉਂਕਿ ਵੀ ਉੱਤੇ ਕੇਸ ਉਹਨਾਂ ਨੇ ਕਰ ਦਿੱਤਾ ਸੀਗਾ ਤਕਰੀਬਨ ਜਿਹੜਾ ਹੈਗਾ ਉਹ 7 ਮਹੀਨੇ ਜਿਹੜਾ ਹੈਗਾ ਕੇਸ ਇਹਨਾਂ ਦੇ ਉੱਤੇ ਚੱਲਦਾ ਰਿਹਾ ਫਿਰ ਇਹ ਪੰਜ ਵਿੰਜਾਂ ਦੇ ਵਿੰਜ ਨੇ ਇਹਨਾਂ ਨੂੰ ਬਰੀ ਕਰ ਦਿੱਤਾ ਤੇ ਬਰੀ ਕਰਨ ਤੋਂ ਬਾਅਦ ਵੀ ਉਹਨਾਂ ਨੇ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਹੈਗਾ ਰਹਾ ਨਹੀਂ ਕੀਤਾ ਜੇਲ੍ਹ ਚੋਂ ਫਿਰ ਦੁਬਾਰਾ ਵਾਰ-ਵਾਰ ਐਮਬੈਸੀ ਦੇ ਕਰਨ ਸੰਪਰਕ ਕਰਨ ਤੇ ਫਿਰ ਇਹਨਾਂ ਨੂੰ ਦੋ ਤਿੰਨ ਮਹੀਨੇ ਬਾਅਦ ਇਹਨਾਂ ਨੂੰ ਬਰੀ ਕੀਤਾ ਬਾਹਰ ਕੀਤਾ ਪੁੱਛਦੋ ਰਿਕਵੈਸਟ ਦੀ ਤੋਂ ਫਿਰ ਉਸ ਤੋਂ ਮਗਰੋਂ ਵੀ ਅੰਬੈਸੀ ਨੇ ਜਿਹੜਾ ਹੈਗਾ ਵਾ ਇਧਰ ਭੇਜਣ ਵਾਸਤੇ ਜਿਹੜੀ ਕੰਪਨੀ ਜਿਹੇ ਦਾ ਵੀਜ਼ਾ ਹੋਵੇ ਉਹਦੇ ਕੋ ਐਨਓਸੀ ਲੈਣੀ ਪੈਂਦੀ ਆ ਉਹ ਐਨਓਸੀ ਨਹੀਂ ਦਿੱਤੀ ਫਿਰ ਇਹ ਵਿਚਾਰਾ ਭਟਕਦਾ ਰਿਹਾ ਫਿਰ ਉਹਦੇ ਵਾਸਤੇ ਜਿਹੜਾ ਹੈ ਅੰਬੈਸੀ ਨੇ ਜਿਹੜਾ ਹੈਗਾ ਸੰਪਰਕ ਕਰਕੇ ਇਹਦੇ ਨਾਲ ਇਹਨੂੰ ਜਿਹੜਾ ਹੈਗਾ ਐਨਓਸੀ ਜਿਹੜੀ ਆਨਲਾਈਨ ਅਪਲਾਈ ਕਰਕੇ ਤੇਨੂੰ ਵਾਪਸ ਭੇਜਿਆ ਅਜ 6 ਸਾਲਾਂ ਪੈਸੋ ਆ ਪਿਛਲੇ ਮਹੀਨੇ ਵਾਪਸ ਆਇਆ ਸੋ ਅਸੀਂ ਸਾਡਾ ਤੇ ਇਹ ਤੁਹਾਡੇ ਸਾਰਿਆਂ ਨਾਲ ਸੰਪਰਕ ਕਰਨ ਦਾ ਇਹੀ ਹੈ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਸਾਡੇ ਬੱਚੇ ਬਾਹਰ ਜਾ ਕੇ ਉਹ ਜਾਂਦੇ ਤਾਂ ਕਮਾਈ ਕਰਨ ਵਾਸਤੇ ਆ ਪਰਿਵਾਰ ਨੂੰ ਆਸਮਾ ਹੁੰਦੀ ਹੈ ਕਿ ਸਾਡਾ ਪਰਿਵਾਰ ਚੱਲੇ ਘਰ-ਬਾਰ ਵਧੀਆ ਹੋਵੇ ਬੱਚੇ ਪੜ੍ਹਾਈਏ ਪਰ ਜਦੋਂ ਉੱਥੇ ਜਾ ਕੇ ਫਸ ਜਾਂਦੇ ਆ ਤੇ ਕਿਉਂਕਿ ਉਧਰ ਜਾ ਕੇ ਜਿਹੜੇ ਜਿੰਨੇ ਵੀ ਉਹ ਜਿੰਨਾਂ ਦੇ ਕੋਲ ਕੰਮ ਕਰਦੇ ਆ ਉਹਨਾਂ ਕੋਲ ਜਦੋਂ ਪੈਸੇ ਮੰਗਦੇ ਆ ਤੋ ਉਹ ਕੋਈ ਨਾ ਕੋਈ ਕੇਸ ਪਚੋਰੀ ਦਾ ਬਾਦ ਦਿੰਦੇ ਆ ਕਿ ਆਪੇ ਤੁਰੇ ਫਿਰਨਗੇ ਜਿਹੜੇ ਹੈ ਅਦਾਲਤਾਂ ਦੇ ਵਿੱਚ ਸੋ ਇਸ ਇਸ ਤਰ੍ਹਾਂ ਦੇ ਨਾਲ ਜਿਵੇਂ ਲੜਕੀਆਂ ਦਾ ਜਿਹੜਾ ਹੈਗਾ ਉਹ ਜਾ ਕੇ ਅਰਬ ਮੁਲਕਾਂ ਦੇ ਵਿੱਚ ਬਹੁਤ ਜ਼ਿਆਦਾ ਸੋਸ਼ਲ ਹੋ ਰਿਹਾ ਉੱਥੇ ਜਾ ਕੇ ਸਾਡੇ ਜਿਹੜੇ ਨੌਜਵਾਨ ਉਹਨਾਂ ਦੇ ਨਾਲ ਵੀ ਸੋਸ਼ਲ ਹੋ ਰਿਹਾ ਕਿਉਂਕਿ ਇਹ ਜਿਹੜਾ ਹੈਗਾ ਉੱਥੇ ਦਾ ਜਿਹੜਾ ਸਿਸਟਮ ਆ ਉਥੇ ਇੰਨੀ ਜ਼ਿਆਦਾ ਸੁਣਵਾਈ ਨਹੀਂ ਜਿਸ ਤਰ੍ਹਾਂ ਹੋਰ ਨਾ ਮੁਲਕਾਂ ਦੇ ਵਿੱਚ ਜਦੋਂ ਇਹ ਲੀਗਲ ਬੰਦਾ ਵੀ ਜਿਹੜਾ ਹੈਗਾ ਉਹਦੇ ਉੱਤੇ ਵੀ ਜਿਹੜਾ ਹੈਗਾ ਉਹਨੂੰ ਵੀ ਇਸ ਤਰ੍ਹਾਂ ਫਸਾਇਆ ਜਾਂਦਾ ਸੋ ਇਸ ਤਰ੍ਹਾਂ ਦੀ ਹੋਰ ਵੀ ਜਿਹੜੇ ਹੈਗੇ ਆ ਸਾਡੇ ਭੈਣ ਭਰਾ ਜਿਹੜੇ ਵੀ ਹੈਗੇ ਜਦੋਂ ਜਾਣ ਤੋਂ ਪਹਿਲਾਂ ਜਿਹੜਾ ਹੈਗਾ ਸਾਨੂੰ ਉਹ ਕੰਪਨੀ ਦੇਖਣੀ ਚਾਹੀਦੀ ਹੈ ਜਾਂ ਜਿਹੜਾ ਹੈਗਾ ਵਰਕ ਪਰਮਿਟ ਦੇਖਣਾ ਚਾਹੀਦਾ ਤਾਂ ਕਿ ਦੱਸੇ ਅਸੀਂ ਜਾ ਰਹੇ ਹਾਂ ਕਿ ਉਹ ਵੀ ਸਾਡੇ ਵਾਸਤੇ ਬੈਨੀਫਿਟ ਹੈ ਜਾਂ ਉਹਦਾ ਲਾਹਾ ਹੋਊਗਾ ਜਾਂ ਅਸੀਂ ਉੱਥੇ ਜਾ ਕੇ ਫਸ ਜਾਵਾਂਗੇ ਸਾਡੀ ਇਹ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਜਦੋਂ ਵੀ ਜਾਣੇ ਲੀਗਲ ਏਜੰਟਾਂ ਕੋਲ ਜਾਓ ਉੱਥੇ ਜਾਣ ਤੋਂ ਪਹਿਲਾਂ ਕੰਪਨੀ ਦੇਖੋ ਜਿਹਦੇ ਵਿੱਚ ਜਾਣੇ ਤਾਂ ਕਿ ਉੱਥੇ ਜਾ ਕੇ ਵੀ ਤੁਸੀਂ ਸੇਫ ਵੀ ਹੋ ਤੇ ਨਾਲ ਜਿਹੜਾ ਹੈਗਾ ਉਸੇ ਜੇ ਕਮਾਈ ਕਰਨ ਜਾਂਦੇ ਆ ਤੁਸੀਂ ਪਰਿਵਾਰ ਲਈ ਕਮਾਈ ਵੀ ਕਰੋ ਜਿਹੜੀ ਇੱਕ ਰਕੇਸ਼ ਕੁਮਾਰ ਦੀ ਜਿਹੜੀ ਕਹਾਣੀ ਹੈ ਇਹ ਲਗਾਤਾਰ ਪਰਿਵਾਰ ਨੇ ਵੀ ਬਹੁਤ ਦੁੱਖ ਸਹਿ ਆਇ ਤੇ ਆਉਣ ਦੇਰੇ ਬਾਰ ਬਾਰ ਰੋਂਦੇ ਸੀ ਪਰ ਅੱਪ ਕੀ ਕਰ ਸਕਦੇ ਜਿੰਨਾ ਤੇ ਰੋ ਤਾਂ ਉਹ ਤਾਂ ਕਿਸੇ ਲਾਗ ਕਾਨੂੰਨ ਅਨੁਸਾਰ ਹੀ ਆਉਣ ਅਸੇ ਸਾਲਾਂ ਪਿੱਛੇ ਵਾਪਸ ਆਏ ਅਸੀਂ ਮਾਰੇਗੇ ਅਰਦਾਸ ਕਰਦੇ ਆ ਕਿ ਇਹਨਾਂ ਨੂੰ ਵਾਹਿਗੁਰੂ ਤੰਦਰੁਸਤੀ ਬਖਸ਼ੇ ਤੇ ਪਰਿਵਾਰ ਦੇ ਵਿੱਚ ਖੁਸ਼ੀਆਂ ਮਾਣਨ ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਤੁਸੀਂ ਆਇਆ ਤੁਹਾਡਾ ਸਾਰਿਆਂ ਦਾ ਇੱਕ ਜਿਹੜੇ ਹੈ ਵੀਰ ਦੀ ਦਰਦ ਕਹਾਣੀ ਤੁਸੀਂ ਤੁਹਾਡੀਆ ਤੁਹਾਡਾ ਵੀ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ